ਸੋ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਤਪਸਥਾਨ ਖੂਹੀ ਸਾਹਿਬ ਠਾਠ। ਇਹ ਭੁੱਚੋ ਤੋਂ ਲਹਿਰੇ ਖਾਨੇ ਨੂੰ ਜਿਹੜੀ ਰੋਡ ਜਾਂਦੀ ਹੈ, ਉਹਦੇ ਉੱਪਰ ਬਣੀ ਹੋਈ ਹੈ। ਇਹ ਮਹਾਂਪੁਰਸ਼ ਸੰਤ ਬਾਬਾ ਧੰਨ ਧੰਨ ਨੰਦ ਸਿੰਘ ਜੀ, ਉਹਨਾਂ ਦਾ ਤਪਸਥਾਨ ਨੇ। ਪਰ ਇਹਦਾ ਜੋ ਕਾਰਜ ਹੈ, ਉਹ ਹੈ ਬਾਬਾ ਸੁਖਦੇਵ ਸਿੰਘ ਜੀ, ਸੰਤ ਬਾਬਾ ਸੁਖਦੇਵ ਸਿੰਘ ਰੂਮੀ ਵਾਲੇ, ਉਹਨਾਂ ਦੇ ਇਹ ਸਪੁਰਦ ਨੇ। ਸੋ ਇੱਥੇ ਲੜੀ ਚੱਲ ਰਹੀ ਹੈ, 29 ਨੂੰ ਭੋਗ ਪੈਣੀ ਹੈ। ਸੋ ਆਪ ਦੇਖ ਰਹੇ ਹੋ ਉਹਨਾਂ ਦਾ ਡੇਰਾ ਠਾਠ ਇਸ ਤਰੀਕਾ ਹੈ। ਆ ਦੇਖੋ, ਆ ਸਾਹਮਣੇ ਸਟੇਜ ਨੇ, ਇੱਕ ਸਾਈਡ 'ਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ। ਆ ਥੱਲੇ ਭੋਰੇ ਨੂੰ ਜਾ ਰਹੇ ਆ। ਇੱਥੇ ਤੁਹਾਨੂੰ ਗ੍ਰੰਥੀ ਸਿੰਘਾਂ ਦੇ ਆਸਣ ਦਿਖਾਉਣੇ ਆ, ਕਰੋ ਦਰਸ਼ਨ। ਇਹ ਵੀ ਥੱਲੇ ਲੰਗਰ ਹਾਲ ਆ ਗਿਆ ਇਧਰਲੀ ਸਾਈਡ। ਇੱਧਰ ਆ ਗ੍ਰੰਥੀ ਸਿੰਘ ਪਏ ਨੇ। ਆ ਦੇਖੋ ਕਿਸ ਤਰੀਕੇ ਆਸਣ ਲੱਗੇ ਨੇ ਗ੍ਰੰਥੀ ਸਿੰਘਾਂ ਦੇ। ਵਧੀਆ ਦੋਨਾਂ ਸਾਈਡਾਂ 'ਚ ਪਈ ਹੈ, ਵਿਚਾਲੇ ਮਸਾਂ ਟੱਪਿਆ ਜਾਂਦਾ ਇੰਨੀ ਕੁ ਜਗ੍ਹਾ। ਪੂਰਾ ਹੀ ਭੋਰਾ ਇਹ ਰੁਕਿਆ ਹੋਇਆ ਹੈ, ਕਿਉਂਕਿ ਗ੍ਰੰਥੀ ਸਿੰਘ ਕਾਫੀ ਹੈ। 25 ਅਖੰਡ ਪਾਠ ਪ੍ਰਕਾਸ਼ ਨੇ, 25 ਸਿੰਘ ਅਖੰਡ ਪਾਠ ਪ੍ਰਕਾਸ਼ ਇਹਨਾਂ ਦੇ ਗ੍ਰੰਥੀ ਸਿੰਘ ਲਾ ਲਓ ਤੁਸੀਂ ਵੀ ਕਿੰਨੇ ਹੋ ਸਕਦੇ ਆ। ਇੱਕ ਦੇ ਵਿੱਚ ਚਾਰ ਲੱਗਦੇ ਆ। ਸੋ ਇਹ ਸਾਡੇ ਆਸਣ ਹੈ ਜੋ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਸਾਰੇ ਹੀ ਗ੍ਰੰਥੀ ਸਿੰਘ ਪਏ ਨੇ ਆਪਣੇ ਆਪਣੇ ਆਸਣਾਂ ਤੇ। ਸੋ ਇੱਧਰ ਜਾ ਕੇ ਸਾਡਾ ਆਸਣ ਆਉਂਦਾ, ਇੰਨਾ ਅੱਗੇ ਜਾ ਕੇ। ਅੱਜ ਤੁਹਾਨੂੰ ਦਿਖਾ ਰਹੇ ਹਾਂ ਤੂੰ ਕਿਵੇਂ ਅੱਗੇ ਜਾ ਕੇ, ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਇਹ ਬਣੇ ਹੋਏ ਨੇ। ਆਹ ਸਾਡਾ ਆਸਣ ਆ ਗਿਆ ਜੀ, ਇਹ ਆਸਣ ਸਾਡਾ ਹੈ। ਠੀਕ ਹੈ ਜੀ ਸੰਗਤ ਜੀ, ਸੋ ਆਪ ਜੀ ਨੂੰ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ।